ਵੜ ਜਾਂਦਾ ਸੀ, ਗੁੜੀਆ ਨੂੰ ਛੇੜਦਾ ਹੁੰਦਾ ਸੀਗਾ। ਤੇ ਅੱਜ ਤਾਂ ਇਹਨੇ ਹੱਦ ਹੀ ਕਰਤੀ। ਅੱਜ ਗੁੜੀਆ ਨੂੰ ਛੁੱਟੀ ਹੋਈ ਤੇ ਉਹਦੇ ਸਕੂਲ ਦੇ ਬਾਹਰ ਜਾ ਕੇ ਖੜਾ ਹੋਇਆ ਸੀ। ਉਹ ਜਿੱਦਾਂ ਸਕੂਲੋਂ ਆਈ, ਉਹਦੇ ਨਾਲ ਚਾਰ ਪੰਜ ਬੱਚੇ ਵੀ ਸੀ, ਬੱਚਿਆਂ ਨੇ ਵੀ ਮੈਨੂੰ ਦੱਸਿਆ, ਸਕੂਲੋਂ ਇਹਦੇ ਉਹਦੇ ਪਿੱਛੇ ਪਿੱਛੇ ਆਇਆ, ਇੱਥੇ ਆ ਕੇ ਪਿੱਛੇ ਆਇਆ। ਇੱਥੇ ਆ ਕੇ ਪਤਾ ਨਹੀਂ ਕਿ ਉਹਨੂੰ ਕੋਈ ਗਲਤ ਵਰਡਿੰਗ ਬੋਲੀ ਆ, ਬੋਲ ਕੇ ਅੰਦਰ ਵੜ ਗਿਆ। ਅੰਦਰ ਵੜ ਕੇ ਜਾ ਕੇ ਨਾ ਫਿਰ ਉਹਦੇ ਵੱਲ ਦੇਖ ਕੇ ਹੱਸਣ ਲੱਗ ਪਿਆ। ਫਿਰ ਮੇਰੀ ਗੁੜੀਆ ਇੱਥੇ ਹੀ ਖੜ ਗਈ, ਉਹ ਇੱਥੇ ਹੀ ਖੜ ਗਈ, ਕਹਿੰਦੀ ਅੱਜ ਮੈਂ ਇਹਨੂੰ ਅਹ ਇਹਦੇ ਮਤਲਬ ਕਿ ਇਹਦੇ ਛਿੱਤਰ ਲਵਾਉਣੇ ਹੀ ਆ। ਤੇ ਬਾਕੀ ਬੱਚੇ ਭੱਜੇ ਫਟਾਫਟ ਘਰ। ਬਾਕੀ ਬੱਚਿਆਂ ਨੇ ਮੈਨੂੰ ਜਾ ਕੇ ਦੱਸਿਆ ਵੀ ਅੱਜ ਇਹ ਗੱਲਬਾਤ ਹੋਈ, ਲੜਕੇ ਨੇ ਉਹਨੂੰ ਤੰਗ ਕੀਤਾ। ਫਿਰ ਮੈਂ ਆਪਣੇ ਘਰਦਿਆਂ ਨੂੰ ਸਾਰਿਆਂ ਨੂੰ ਬੁਲਾਇਆ। ਪਹਿਲਾਂ ਸਾਡੇ ਮਹੱਲੇ ਵਾਲਿਆਂ ਨੇ ਮੇਰੇ ਬਹੁਤ ਸਾਥ ਦਿੱਤਾ। ਜਦ ਤੱਕ ਮੇਰੇ ਘਰ ਦੇ ਪਹੁੰਚੇ, ਮਹੱਲੇ ਵਾਲਿਆਂ ਨੇ ਬਥੇਰੇ ਦੇ ਲਾਤੀਆਂ ਸੀ। ਮੱਗੀ ਅਸੀਂ ਇਹੀ ਮੰਗ ਚਾਹੁੰਦੇ ਹਾਂ ਵੀ ਇਹਨਾਂ ਲੋਕਾਂ ਨੂੰ ਇੱਥੋਂ ਕੱਢਿਆ ਜਾਵੇ, ਕਿਉਂਕਿ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦਾ ਜੀਣਾ ਮੁਸ਼ਕਿਲ ਕੀਤਾ ਪਿਆ। ਦੁਪਹਿਰ ਵੇਲੇ ਬੱਚੇ ਇਕੱਲੇ ਆਉਂਦੇ ਆ, ਕਿੰਨਾ ਕੁ ਅਸੀਂ ਰ- ਬੱਚਿਆਂ ਦੇ ਮਗਰ ਚੱਲ ਜਾਈਏ? ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਪਿਆ। ਅਸੀਂ ਤਾਂ ਇਹੀ ਮੰਗ ਕਰਦੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਇਹ ਕਿੱਥੇ ਚਲਾ ਗਿਆ ਪਤਾ ਨਹੀਂ ਕਿਹੜੀ ਗਲੀਆਂ 'ਚ ਵੜ ਜਾਂਦਾ ਸੀ, ਗੁੜੀਆਂ ਨੂੰ ਛੇੜਦਾ ਹੁੰਦਾ ਸੀਗਾ। ਤੇ ਅੱਜ ਤਾਂ ਇਹਨੇ ਹੱਦ ਹੀ ਕਰਤੀ। ਅੱਜ ਗੁੜੀਆ ਨੂੰ ਛੁੱਟੀ ਹੋਈ ਤੇ ਉਹਦੇ ਸਕੂਲ ਦੇ ਬਾਹਰ ਜਾ ਕੇ ਖੜਾ ਹੋਇਆ ਸੀ।
ਮਾਣਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ Madam Jasroop Kaur I P S S P investigation sir, D S P Sardar Lakhvir Singh D S P investigation sir ਜੀ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਜਲੰਧਰ ਦਿਹਾਤੀ ਦੀ ਪੁਲਿਸ ਨੇ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਜਾਵੇਦ ਅੰਸਾਰੀ, ਆਦਰਸ਼ ਕੁਮਾਰ, ਉਜ਼ਮਾ ਨਾਂ ਦੀ ਇੱਕ ਔਰਤ ਵੀ ਹੈ, ਜੋ ਯੂਪੀ ਤੋਂ ਅਫੀਮ ਲਿਆ ਕੇ ਜਲੰਧਰ ਦੇ ਏਰੀਆ 'ਚ ਸਪਲਾਈ ਕਰਦੇ ਸਨ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ ਅੱਸੀ ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਲਾਂਬੜਾ ਵਿਖੇ ਦਰਜ ਰਜਿਸਟਰ ਕੀਤਾ ਹੈ। ਇਹਨਾਂ ਪਾਸੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।
ਮੁਸਲਮਾਨ ਤੇ ਮੱਕੇ ਤੋਂ ਪਰਾਂ ਜਾੜਿਆ ਨਾ। ਹਾਂਜੀ ਹਾਂਜੀ। ਮੁਸਲਮਾਨ ਮੱਕੇ ਤੋਂ ਪਰਾਂ ਜਾੜਿਆ ਨਾ ਤੇ ਸਾਡੇ ਆ ਤੇ ਹਰਿਮੰਦਰ ਸਾਹਿਬ ਤੋਂ ਪਰਾਂ ਜਾੜਿਆ।
ਬਿਲਕੁਲ ਭਾਈ, ਆਪਾਂ ਤੁਹਾਡੀ ਗੱਲ ਸਹਿਮਤ ਹੈਗੇ ਹਾਂਜੀ।
ਸਮਝ ਲੱਗੀ ਨਾ?
ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਊਗਾ ਤਾਂ ਆਪਣੇ ਕੀਤੇ ਦਾ ਫਲ ਆਪੇ ਪਾਓਗੇ ਤੁਸੀਂ। ਅੱਖਰਾਂ 'ਚ ਅੱਜ ਗੱਲ ਕਰ ਦੇਣ ਲੱਗਾ, ਇਸ ਤੋਂ ਬਾਅਦ ਨਾ ਕੋਈ ਗੱਲ ਹੋਣੀ, ਨਾ ਕੋਈ ਦਲੀਲ ਤੇ ਨਾ ਅਪੀਲ ਚੱਲਣੀ ਜੇ। ਗੰਦ ਇੱਥੇ ਮਤਲਬ ਵੀ ਜਿਹੜੀ ਚੀਜ਼ ਦਾ ਤੁਹਾਡਾ ਪਿਆ, ਫੋਟੋਆਂ ਇੰਨੀਆਂ ਕੁ ਗੰਦੀਆਂ।
ਉਹਨੇ ਸਿੱਧੀ ਗੱਲ ਹੀ।
ਅੱਜ ਤੋਂ ਬਾਅਦ ਤੁਸੀਂ ਪੰਜ ਜਣਿਆਂ ਨੂੰ ਤੁਹਾਨੂੰ ਪਹਿਲਾਂ ਨੋਟਿਸ ਹੈ ਤੇ ਤੁਹਾਡੇ ਨਾਲ ਦੇ ਜਿੰਨੇ ਬੰਦੇ ਉਹਨਾਂ ਨੂੰ ਨੋਟਿਸ ਕਰ ਦਿਓ। ਇਹ ਹੁਣ ਤੁਹਾਨੂੰ ਸਿੰਘਾਂ ਨੇ ਬੇਨਤੀ ਕੀਤੀ ਆ, ਜੇ ਤੋਂ ਬਾਅਦ ਬੇਨਤਾ ਕਰਾਂਗੇ ਅਸੀਂ ਤੁਹਾਨੂੰ। ਤੁਸੀਂ ਕੈਮਰੇ ਲੈ ਕੇ ਆ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦੇ ਬੁੱਤ ਤੋਂ ਲੈ ਕੇ ਜਲਿਆਂਵਾਲੇ ਬਾਗ ਤੋਂ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਦੇ ਦਾਇਰੇ ਤੱਕ ਤੁਹਾਡਾ ਕੋਈ ਗੰਦ ਨਹੀਂ ਪੈਣਾ ਚਾਹੀਦਾ। ਜੇ ਬਾਹਰ ਜੋ ਕਰਨਾ ਗੰਦ, ਉੱਥੇ ਗੰਦ ਭਰਾਵਾਂ ਦੇ ਢਾਬੇ ਲਾ ਕੇ ਜਾ ਕੇ ਪਾਓ। ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਊਗਾ ਤਾਂ ਆਪਣੇ ਕੀਤੇ ਦਾ ਫਲ ਆਪੇ ਪਾਓਗੇ ਤੁਸੀਂ। ਬਾਅਦ ਚ ਨਾ ਕਹਿਓ ਕਿ ਵੀ ਕਿਹਾ ਨਹੀਂ, ਵੀ ਬਾਬੇ ਐਂ ਕਰਦੇ ਤੇ ਧਮਕਾਣਾ ਕਰਦੇ ਆ। ਬਾਬਿਆਂ ਨੇ ਬੜਾ ਕੁਝ ਵੇਖਿਆ, ਤੁਹਾਨੂੰ ਭਰਾ ਸਮਝ ਕੇ ਤੁਹਾਨੂੰ ਅੱਜ ਬੇਨਤੀ ਕੀਤੀ ਆ। ਇਸ ਤੋਂ ਬਾਅਦ ਕੋਈ ਤੁਹਾਡੇ ਨਾਲ ਸਮਝੌਤਾ ਨਹੀਂ ਹੋਣਾ, ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਹੋਣੀ। ਬਾਅਦ ਚ ਨਾ ਕਹਿਓ ਕਿ ਬਾਬਿਆਂ ਨੇ ਆਹ ਪਹਿਰਾ ਵਰਤਾਤਾ।
ਹਰਾਈ ਆਵੇ ਨਿਆਲੋ ਜਾਵੇ ਸੰਦਾ ਮਹਾਂਪੁਰਖਾਂ ਨੂੰ ਪਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਇੱਥੋਂ ਤੱਕ ਕਿ ਕਈ ਪਿੰਡਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀਆਂ ਇਹਨਾਂ ਹਰਕਤਾਂ ਨੂੰ ਦੇਖਦੇ ਹੋਏ ਮਤੇ ਵੀ ਪੈ ਚੁੱਕੇ ਨੇ ਤੇ ਉੱਥੇ ਹੀ ਕਈ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੇ ਕਾਫੀ ਅਜਿਹੀਆਂ ਘਿਨਾਉਣੀਆਂ ਹਰਕਤਾਂ ਕੀਤੀਆਂ ਨੇ ਜੋ ਕਿ ਦੱਸਣ ਤੋਂ ਵੀ ਪਰੇ ਹਨ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਜੋ ਕਿ ਬਿਹਾਰ ਦਾ ਭਈਆ ਸੀ, ਉਸ ਵੱਲੋਂ ਇੱਕ punjabi ਕੁੜੀ ਨੂੰ, ਇੱਕ ਬੱਚੀ ਨੂੰ ਹਰ ਰੋਜ਼ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਜਦੋਂ ਉਹ ਸਕੂਲ ਤੋਂ ਪੜ੍ਹ ਕੇ ਆਉਂਦੀ ਸੀ ਤਾਂ ਉਸ ਨਾਲ ਛੇੜਖਾਨੀ ਕੀਤੀ ਜਾਂਦੀ ਸੀ। ਤਾਂ ਇਸ ਬੱਚੀ ਨੇ ਇੱਕ ਦਿਨ ਇਸ ਦੀਆਂ ਹਰਕਤਾਂ ਤੋਂ ਤੰਗ ਆ ਕੇ ਇਸ ਨੂੰ ਘੇਰ ਲਿਆ ਤੇ ਉੱਥੇ ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਇਸ ਦੀ ਚੰਗੀ ਛਿਤਰੌਲ ਕੀਤੀ। ਤੇ ਦੱਸ ਦਈਏ ਕਿ ਉੱਥੇ ਹੀ ਦੂਜੀ ਅਪਡੇਟ ਹੈ ਸ੍ਰੀ ਦਰਬਾਰ ਸਾਹਿਬ ਤੋਂ, ਜਿੱਥੇ ਕਿ ਕੁਝ ਪ੍ਰਵਾਸੀ ਆ ਕੇ ਹੁਣ ਦਰਬਾਰ ਸਾਹਿਬ ਨੂੰ ਜੋ ਹੈਰੀਟੇਜ ਸਟਰੀਟ ਹੈ ਉਸ ਨੂੰ ਇੱਕ ਪਿਕਨਿਕ ਪੁਆਇੰਟ ਦੀ ਤਰ੍ਹਾਂ ਟਰੀਟ ਕਰ ਰਹੇ ਹਨ, ਇੱਕ ਪ੍ਰੀ ਵੈਡਿੰਗ ਦੀ ਤਰ੍ਹਾਂ ਟਰੀਟ ਕਰ ਰਹੇ ਨੇ, ਜਿੱਥੇ ਆਉਣ ਵਾਲੇ ਸ਼ਰਧਾਲੂਆਂ ਨੂੰ ਉਹ ਫੋਟੋ ਖਿਚਵਾਉਣ ਦੇ ਲਈ ਦਬਾਅ ਪਾਉਂਦੇ ਨੇ ਤੇ ਉੱਥੇ ਹੀ ਉਹਨਾਂ ਦੇ ਪੋਜ਼ ਖਿੱਚਣ ਲੱਗ ਜਾਂਦੇ ਨੇ। ਤਾਂ ਇਸ ਮੌਕੇ ਨਿਹੰਗ ਸਿੰਘਾਂ ਵੱਲੋਂ ਇਹਨਾਂ ਦਾ ਵੀ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਇੱਥੇ ਲੋਕ ਨਤਮਸਤਕ ਹੋਣ ਦੇ ਲਈ ਆਪਣੀ ਸ਼ਰਧਾ ਦੇ ਨਾਲ ਆਉਂਦੇ ਨੇ ਤੇ ਤੁਸੀਂ ਇਸ ਨੂੰ ਇੱਕ ਪ੍ਰੀ ਵੈਡਿੰਗ ਸਪੋਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਅੱਜ ਤੁਹਾਨੂੰ ਲਾਸਟ ਵਾਰਨਿੰਗ ਹੈ, ਜੇਕਰ ਅੱਜ ਤੋਂ ਬਾਅਦ ਪਤਾ ਲੱਗਿਆ ਤਾਂ ਤੁਹਾਡੀ ਖੈਰ ਨਹੀਂ ਹੋਵੇਗੀ। ਤੇ ਤੀਜੀ ਅਪਡੇਟ ਹੈ ਜਲੰਧਰ ਏਰੀਆ ਤੋਂ, ਜਿੱਥੇ ਕਿ ਕੁਝ ਪ੍ਰਵਾਸੀ ਔਰਤਾਂ ਨੂੰ ਅਤੇ ਪ੍ਰਵਾਸੀ ਮਜ਼ਦੂਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਯੂਪੀ ਬਿਹਾਰ ਤੋਂ ਲਿਆ ਕੇ ਨਸ਼ਾ ਪੰਜਾਬ ਦੇ ਵਿੱਚ ਵੇਚਦੇ ਸਨ। ਤੇ ਦੋਸਤੋ, ਅਜਿਹੀਆਂ ਘਟਨਾਵਾਂ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਇੱਥੇ ਵੀ ਬਸ ਨਹੀਂ, ਇਹਨਾਂ ਦੀਆਂ ਹਰਕਤਾਂ ਹੋਰ ਵੀ ਅੱਗੇ ਲੰਘ ਚੁੱਕੀਆਂ ਨੇ, ਜੋ ਕਿ ਹੁਣ ਪੰਜਾਬੀਆਂ ਨੂੰ ਗੁਲਾਮੇ ਨੂੰ ਪੈ ਰਹੇ ਨੇ। ਤੇ ਦੱਸ ਦਈਏ ਕਿ ਲੋਕਾਂ ਦੇ ਵਿੱਚ ਮੰਗ ਉੱਠ ਰਹੀ ਹੈ ਕਿ ਅਜਿਹੇ ਜੋ ਗੈਰ ਕਾਨੂੰਨੀ ਬਿਰਤੀ ਵਾਲੇ ਪ੍ਰਵਾਸੀ ਨੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ। ਤੇ ਲੋਕਾਂ ਦਾ ਤਰਕ ਹੈ ਕਿ ਮਹਾਰਾਸ਼ਟਰ ਵਾਲੇ ਵੀ ਕੋਈ ਬੇਵਕੂਫ ਨਹੀਂ ਹਨ, ਜਿਹੜੇ ਕਿ ਇਹਨਾਂ ਦੀਆਂ ਕਰਤੂਤਾਂ ਨੂੰ ਪਹਿਲਾਂ ਹੀ ਸਮਝ ਗਏ ਸਨ ਅਤੇ ਮਹਾਰਾਸ਼ਟਰ ਦੇ ਵਿੱਚੋਂ ਇਹਨਾਂ ਯੂਪੀ ਬਿਹਾਰ ਵਾਲੇ ਭਈਆਂ ਨੂੰ ਪਹਿਲਾਂ ਹੀ ਛਿੱਤਰ ਮਾਰ ਮਾਰ ਕੇ ਕੱਢਿਆ ਗਿਆ ਸੀ। ਤੁਹਾਨੂੰ ਕੀ ਲੱਗਦਾ, ਇਹਨਾਂ ਨੂੰ ਕੱਢਣਾ ਚਾਹੀਦਾ ਜਾਂ ਨਹੀਂ? ਯੈਸ ਜਾਂ ਨੋ ਕਮੈਂਟ ਕਰ।
ਵੜ ਜਾਂਦਾ ਸੀ, ਗੁੜੀਆਂ ਨੂੰ ਛੇੜਦਾ ਹੁੰਦਾ ਸੀਗਾ। ਤੇ ਅੱਜ ਤਾਂ ਇਹਨੇ ਹੱਦ ਹੀ ਕਰਤੀ। ਅੱਜ ਗੁੜੀਆ ਨੂੰ ਛੁੱਟੀ ਹੋਈ ਤੇ ਉਹਦੇ ਸਕੂਲ ਦੇ ਬਾਹਰ ਜਾ ਕੇ ਖੜਾ ਹੋਇਆ ਸੀ। ਉਹ ਜਿੱਦਾਂ ਸਕੂਲੋਂ ਆਈ, ਉਹਦੇ ਨਾਲ ਚਾਰ ਪੰਜ ਬੱਚੇ ਵੀ ਸੀ, ਬੱਚਿਆਂ ਨੇ ਵੀ ਮੈਨੂੰ ਦੱਸਿਆ ਸਕੂਲੋਂ ਇਹਦੇ ਉਹਦੇ ਪਿੱਛੇ ਪਿੱਛੇ ਆਇਆ, ਇੱਥੇ ਆ ਕੇ ਪਿੱਛੇ ਆਇਆ, ਇੱਥੇ ਆ ਕੇ ਪਤਾ ਨਹੀਂ ਕਿ ਉਹਨੂੰ ਕੋਈ ਗਲਤ ਵਰਡਿੰਗ ਬੋਲੀ ਆ, ਬੋਲ ਕੇ ਅੰਦਰ ਵੜ ਗਿਆ। ਅੰਦਰ ਵੜ ਕੇ ਜਾ ਕੇ ਨਾ ਫਿਰ ਉਹਦੇ ਵੱਲ ਦੇਖ ਕੇ ਹੱਸਣ ਲੱਗ ਪਿਆ। ਫਿਰ ਮੇਰੀ ਗੁੜੀਆ ਇੱਥੇ ਹੀ ਖੜ ਗਈ, ਉਹ ਇੱਥੇ ਹੀ ਖੜ ਗਈ, ਕਹਿੰਦੀ ਅੱਜ ਮੈਂ ਇਹਨੂੰ ਅਹ ਇਹਦੇ ਮਤਲਬ ਕਿ ਇਹਦੇ ਛਿੱਤਰ ਲਵਾਉਣੇ ਹੀ ਆ। ਤੇ ਬਾਕੀ ਬੱਚੇ ਭੱਜੇ ਫਟਾਫਟ ਘਰ। ਬਾਕੀ ਬੱਚਿਆਂ ਨੇ ਮੈਨੂੰ ਜਾ ਕੇ ਦੱਸੇ ਵੀ ਅੱਜ ਇਹ ਗੱਲਬਾਤ ਹੋਈ, ਲੜਕੇ ਨੇ ਉਹਨੂੰ ਤੰਗ ਕੀਤਾ। ਫਿਰ ਮੈਂ ਆਪਣੇ ਘਰਦਿਆਂ ਨੂੰ ਸਾਰਿਆਂ ਨੂੰ ਬੁਲਾਇਆ। ਪਹਿਲਾਂ ਸਾਡੇ ਮਹੱਲੇ ਵਾਲਿਆਂ ਨੇ ਮੇਰੇ ਬਹੁਤ ਸਾਥ ਦਿੱਤਾ। ਜਦ ਤੱਕ ਮੇਰੇ ਘਰ ਦੇ ਪਹੁੰਚੇ, ਮਹੱਲੇ ਵਾਲਿਆਂ ਨੇ ਬਥੇਰੇ ਦੇ ਲਾਤੀਆਂ ਸੀ। ਮੱਗੀ ਅਸੀਂ ਇਹੀ ਮੰਗ ਚਾਹੁੰਦੇ ਹਾਂ ਵੀ ਇਹਨਾਂ ਲੋਕਾਂ ਨੂੰ ਇੱਥੋਂ ਕੱਢਿਆ ਜਾਵੇ, ਕਿਉਂਕਿ ਇਹਨਾਂ ਨੇ ਸਾਡੀਆਂ ਧੀਆਂ ਭੈਣਾਂ ਦਾ ਜੀਣਾ ਮੁਸ਼ਕਿਲ ਕੀਤਾ ਪਿਆ। ਦੁਪਹਿਰ ਵੇਲੇ ਬੱਚੇ ਇਕੱਲੇ ਆਉਂਦੇ ਆ, ਕਿੰਨਾ ਕੁ ਅਸੀਂ ਰ- ਬੱਚਿਆਂ ਦੇ ਮਗਰ ਚੱਲ ਜਾਈਏ।
ਇਹਨਾਂ ਨੇ ਬਹੁਤ ਪਰੇਸ਼ਾਨ ਕੀਤਾ ਪਿਆ। ਅਸੀਂ ਤਾਂ ਇਹੀ ਮੰਗ ਕਰਦੇ ਵੀ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ। ਇਹ ਕਿੱਥੇ ਚਲਾ ਗਿਆ ਪਤਾ ਨਹੀਂ, ਕਿਹੜੀ ਗਲੀਆਂ 'ਚ ਵੜ ਜਾਂਦਾ ਸੀ, ਗੁੜੀਆਂ ਨੂੰ ਛੇੜਦਾ ਹੁੰਦਾ ਸੀਗਾ। ਤੇ ਅੱਜ ਤਾਂ ਇਹਨੇ ਹੱਦ ਹੀ ਕਰਤੀ। ਅੱਜ ਗੁੜੀਆਂ ਨੂੰ ਛੁੱਟੀ ਹੋਈ ਤੇ ਉਹਦੇ ਸਕੂਲ ਦੇ ਬਾਹਰ ਜਾ ਕੇ ਖੜਾ ਹੋਇਆ ਸੀ।
ਮੁਸਲਮਾਨ ਤੇ ਮੱਕੇ ਤੋਂ ਪਰਾਂ ਜਾੜਿਆ ਨਾ। ਮੁਸਲਮਾਨ ਮੱਕੇ ਤੋਂ ਪਰਾਂ ਜਾੜਿਆ ਨਾ ਤੇ ਸਾਡੇ ਆ ਤੇ ਹਰਮੰਦਰ ਸਾਹਿਬ ਤੋਂ ਪਰਾਂ ਜਾੜਿਆ।
ਭਾਈ, ਆਪਾਂ ਤੁਹਾਡੀ ਗੱਲ ਸਾਰੀ ਗੱਲ ਸਹਿਮਤ ਹੈਗੇ, ਹਾਂਜੀ।
ਸਮਝ ਲੱਗੀ ਨਾ?
ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਊਗਾ ਤੇ ਆਪਣੇ ਕੀਤੇ ਦਾ ਫਲ ਆਪੇ ਪਾਓਗੇ ਤੁਸੀਂ। ਅੱਖਰਾਂ 'ਚ ਅੱਜ ਗੱਲ ਕਰ ਦੇਣ ਲੱਗਾ, ਇਸ ਤੋਂ ਬਾਅਦ ਨਾ ਕੋਈ ਗੱਲ ਹੋਣੀ, ਨਾ ਕੋਈ ਦਲੀਲ ਤੇ ਨਾ ਅਪੀਲ ਚੱਲਣੀ ਜੇ। ਗੰਦ ਇੱਥੇ ਮਤਲਬ ਵੀ ਜਿਹੜੀ ਚੀਜ਼ ਦਾ ਤੁਹਾਡਾ ਪਿਆ, ਫੋਟੋਆਂ ਇੰਨੀਆਂ ਕੁ ਗੰਦੀਆਂ।
ਹੁਣ ਸਿੱਧੀ ਗੱਲ ਹੀ।
ਅੱਜ ਤੋਂ ਬਾਅਦ ਤੁਸੀਂ ਪੰਜ ਜਣਿਆਂ ਨੂੰ, ਤੁਹਾਨੂੰ ਪਹਿਲਾਂ ਨੋਟਿਸ ਹੈ ਤੇ ਤੁਹਾਡੇ ਨਾਲ ਦੇ ਜਿੰਨੇ ਬੰਦੇ ਉਹਨਾਂ ਨੂੰ ਨੋਟਿਸ ਕਰ ਦਿਓ। ਇਹ ਹੁਣ ਤੁਹਾਨੂੰ ਸਿੰਘਾਂ ਨੇ ਬੇਨਤੀ ਕੀਤੀ ਆ, ਅਜੇ ਤੋਂ ਬਾਅਦ ਬੇਨਤਾ ਕਰਾਂਗੇ ਅਸੀਂ ਤੁਹਾਨੂੰ। ਤੁਸੀਂ ਕੈਮਰੇ ਲੈ ਕੇ ਆ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ ਦੇ ਬੁੱਤ ਤੋਂ ਲੈ ਕੇ, ਜਲਿਆਂਵਾਲੇ ਬਾਗ ਤੋਂ ਲੈ ਕੇ ਸ੍ਰੀ ਹਰਮੰਦਰ ਸਾਹਿਬ ਦੇ ਦਾਇਰੇ ਤੱਕ ਤੁਹਾਡਾ ਕੋਈ ਗੰਦ ਨਹੀਂ ਪੈਣਾ ਚਾਹੀਦਾ। ਜੇ ਬਾਹਰ ਜੋ ਕਰਨਾ ਗੰਦ, ਉੱਥੇ ਗੰਦ ਭਰਾਵਾਂ ਦੇ ਢਾਬੇ ਲਾ ਕੇ ਜਾ ਕੇ ਪਾਓ। ਇਸ ਦਰ ਦੇ ਲਾਗੇ ਜੇ ਕੋਈ ਗੰਦ ਪਾਊਗਾ ਤਾਂ ਆਪਣੇ ਕੀਤੇ ਦਾ ਫਲ ਆਪੇ ਪਾਓਗੇ ਤੁਸੀਂ। ਬਾਅਦ ਚ ਨਾ ਕਹਿਓ ਕਿ ਵੀ ਕਿਹਾ ਨਹੀਂ, ਵੀ ਬਾਬੇ ਐਂ ਕਰਦੇ ਤੇ ਧਮਕਾਣਾ ਕਰਦੇ ਆ। ਬਾਬਿਆਂ ਨੇ ਬੜਾ ਕੁਝ ਵੇਖਿਆ, ਤੁਹਾਨੂੰ ਭਰਾ ਸਮਝ ਕੇ ਤੁਹਾਨੂੰ ਅੱਜ ਬੇਨਤੀ ਕੀਤੀ ਆ। ਇਸ ਤੋਂ ਬਾਅਦ ਕੋਈ ਤੁਹਾਡੇ ਨਾਲ ਸਮਝੌਤਾ ਨਹੀਂ ਹੋਣਾ, ਕੋਈ ਤੁਹਾਡੇ ਨਾਲ ਗੱਲਬਾਤ ਨਹੀਂ ਹੋਣੀ। ਬਾਅਦ ਚ ਨਾ ਕਹਿਓ ਕਿ ਬਾਬਿਆਂ ਨੇ ਆਹ ਪੈਰਾ ਵਰਤਾਤਾ।
ਹਰਾਈ ਆਵੇ ਨਿਆਲੋ ਜਾਵੇ ਸੰਦਾ ਮਹਾਂਪੁਰਖਾਂ ਨੂੰ ਪਾਵੇ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਕ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ madam Jasroop Kaur I P S S P investigation sir, D S P Sardar Lakhvir Singh D S P investigation sir ਜੀ ਦੀ ਨਿਗਰਾਨੀ ਹੇਠ ਸੀਆਈਏ ਸਟਾਫ ਜਲੰਧਰ ਦਿਹਾਤੀ ਦੀ ਪੁਲਿਸ ਨੇ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਹੈ। ਜਾਵੇਦ ਅੰਸਾਰੀ, ਆਦਰਸ਼ ਕੁਮਾਰ, ਉਜ਼ਮਾ ਨਾਂ ਦੀ ਇੱਕ ਔਰਤ ਵੀ ਹੈ, ਜੋ ਯੂਪੀ ਤੋਂ ਅਫੀਮ ਲਿਆ ਕੇ ਜਲੰਧਰ ਦੇ ਏਰੀਏ 'ਚ ਸਪਲਾਈ ਕਰਦੇ ਸਨ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ ਅੱਸੀ ਅਠਾਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਲਾਂਬੜਾ ਵਿਖੇ ਦਰਜ ਰਜਿਸਟਰ ਕੀਤਾ ਹੈ। ਇਹਨਾਂ ਪਾਸੋਂ ਦੋ ਕਿਲੋ ਅਫੀਮ ਬਰਾਮਦ ਕੀਤੀ ਗਈ ਹੈ। ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ।